ਅਸੀਂ ਆਏ ਆ ਹੈਡਲਾਈਟਾਂ ਲੈਣ ਜਹਾਜ਼ਗੜ੍ਹ ਅੰਮ੍ਰਿਤਸਰ, ਤੇ ਬਾਬਾ ਬੂਟਾ ਜੀ ਸਾਡੇ ਨਾਲ ਆ। ਤੇ
ਇਹ ਆ ਗਿਆ ਆਪਣਾ ਸਮਾਨ।
ਪੁੱਛੋ ਉਹਨਾਂ ਨੂੰ ਹੈਡਲਾਈਟਾਂ ਮਿਲ ਜਾਣਗੀਆਂ ਗੱਡੀ ਦੀਆਂ?
ਮਿਲ ਤੇ ਗਈਆਂ, ਮਿਲ ਗਈਆਂ ਵਾ।
ਹੈਂ, ਲੈ ਵੀ ਲਈਆਂ ਜੇ?
ਹੂੰ,
ਮੈਨੂੰ ਲੇਟ ਕਰਤਾ ਵਾ।
ਚੱਲ ਚੁੱਕ ਬਾਬਾ ਫਿਰ।
ਚੁੱਕੋ ਚੁੱਕੋ ਫਿਰ।
ਬਾਬਾ ਜੀ ਚੁੱਕੋ।
ਹਾਂ, ਮੈਨੂੰ ਆਹ ਮੈਨੂੰ ਫੜਾ ਦੇ ਯਾਰ।
ਨਹੀਂ,
ਆ ਫੜ ਲਓ ਫਿਰ।
ਚੱਲ
ਖਲੋਇਆ ਖਲੋਇਆ, ਹੁਣ ਮੈਨੂੰ ਉਧਰ ਤੇ ਆ ਲੈਂਦੇ ਯਾਰ।
ਆਪਾਂ ਬਾਬਾ ਜੀ ਲਾਈਟਾਂ ਮਿਲ ਗਈਆਂ ਜੇ।
ਛੋਟੀਆਂ ਕਿੱਥੇ ਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਜਾ ਕੇ ਫਿੱਟ ਕਰਾਵਾਂਗੇ ਜੁਗਰਾਜ ਸਿੰਘ ਵਰਕਸ਼ਾਪ ਤੋਂ, ਗਿੱਲ ਵਰਕਸ਼ਾਪ।
ਆ ਜ਼ਿਆਦਾ ਕਰਕੇ ਲਾਇਓ ਲਾਇਓ।
ਨਹੀਂ, ਸ਼ੀਟਾਂ ਫੋਲਡ ਕਰ ਦੇ।
ਉਹ ਨਹੀਂ, ਇਸ ਤਰ੍ਹਾਂ ਰੱਖ ਦੇਣੀਆਂ ਹੋਏ।
ਸ਼ੀਟਾਂ ਫੋਲਡ ਕਰ ਤਰਾ ਵੋਟ ਪੂਰੀਆਂ।
ਬਾਬੇ ਚੱਲੇ ਸੀ ਚਮਕੌਰ ਸਾਹਿਬ ਨੂੰ, ਚਾਲਾ ਵੱਜਣ ਲੱਗਾ ਸੀ, ਵਿੱਚੇ ਲਾਈਟਾਂ ਦਾ ਕੰਮ ਕਰ ਲਿਆ ਬਾਬਿਆਂ ਨੇ। ਹੁਣ ਬਾਣਿਆਂ ਵਾਲੀ ਕਿੱਟ ਤਾਂ ਕਾਕੇ ਕਰ ਰੱਖਣ ਲੱਗੇ ਆ ਤੇ ਜਗ੍ਹਾ ਵੀ ਨਹੀਂ ਮਿਲਦੀ ਬਾਬਿਆਂ ਨੂੰ।
ਲਾਈਟਾਂ ਲੈ ਲਈਏ। ਹਾਂ, ਗਾਂਹ ਕਰਦੇ ਨਾ ਕਿਥੋਂ ਨਹੀਂ ਸ਼ੀਟਾਂ ਇਸ ਤਰ੍ਹਾਂ ਹੀ।
ਹਾਂਜੀ ਅਕਾਲੀ ਜੀ, ਤੁਸੀਂ ਕਰੋ ਸਹੀ ਤਰ੍ਹਾਂ, ਕੀ ਕਾਂਡੇ ਜੀ ਢਿੱਲੇ
ਨਹੀਂ ਆ
ਉਹ ਯਾਰ, ਤੈਨੂੰ ਪਤਾ ਨਹੀਂ ਗੱਡੀ ਆਵੇ ਤਾਂ ਇੱਥੇ ਜੇ ਸੋਚ, ਇਹਨੂੰ ਤਾਂ ਨੂੰ ਕਰ ਓਵੇਂ ਨਾਲ ਸੋਚ।
ਬਰੇ ਜੀ। ਬਾਬਾ ਗੱਡੀ ਕਿੱਥੇ ਚਲਾਉਂਦੇ ਰਹੇ ਜੀ?
ਕੀ ਨਹੀਂ ਨਹੀਂ, ਸ਼ਕਰਕੰਦੀ ਨਹੀਂ ਚਾਹੀਦੀ, ਉਹ ਦੂਜੀ
ਪਰਲੇ ਬੰਨੇ ਵਰ, ਪਰਲੇ ਬੰਨੇ ਵਰ। ਉਹ
ਨਹੀਂ, ਉਹ ਪੂਛਾ
ਚਾਹੀਦੀ
ਨਹੀਂ, ਉਹ ਸਿੱਲੇ ਦੇ ਸਿੱਲੇ ਦੇ।
ਥਾ, ਪੂਛਾ ਥਾ ਇਸਨੇ।
ਇੱਧਰ ਆ ਲੈਨੇ ਵਾ।
ਹਾਂ, ਪੂਛਾ ਥਾ ਇਸ ਲਈ।
ਆ ਲੈ,
ਬਾਬੇ ਸਮਾਨ ਰੱਖਦੇ ਹੋਏ ਗੱਡੀ ਵਿੱਚ।
ਬਾਬੇ ਤੈਨੂੰ ਪਤਾ ਹੈ ਖਾਂਦੇ
ਬਾਬਾ ਜੀ, ਬਾਣਿਆਂ ਵਾਲੀ ਕਿੱਟ ਫਿਰ ਕਿੱਦਾਂ?
ਇਹਨੂੰ ਲੰਮੇ ਦੇ ਲੰਮੇ ਰੱਖ ਦੇ, ਲੰਮੇ ਦੇ ਲੰਮੇ।
ਚਮਕੌਰ ਸਾਹਿਬ ਦਾ ਚਾਲਾ ਵੱਜਣ ਲੱਗਾ ਸੀ, ਬਾਬਿਆਂ ਨੇ ਵਿੱਚ ਹੀ ਲਾਈਟਾਂ ਦਾ ਕੰਮ ਕਰ ਲਿਆ।
ਯਾਰ, ਇਹਦੇ ਉੱਤੇ ਰੱਖੋ ਵੱਡਾ, ਦੂਜਾ ਉਹਦੇ ਉੱਤੇ ਰੱਖ, ਵੱਡਾ ਰੱਖ।
ਲੈ
ਬਾਬੇ ਕੀ ਕਰਦੇ, ਬਾਬੇ ਬਹੁਤੇ ਕਾਲੇ ਪੈ ਗਏ ਆ ਵੀ ਅਕਾਲੀ ਜੀ।
ਚੱਲ ਚੱਲ ਚੱਲ।
ਸਾਡੇ ਬਾਬਾ ਜੀ ਹੁਣ ਗੱਡੀ ਚਲਾਉਣ ਲੱਗੇ ਨੇ ਤੇ ਮੈਂ ਚਲਾਉਣੀ ਆ, ਤੇ ਵੀਰ ਜੀ ਦੂਜੀ ਸਾਈਡ ਤੇ ਬਹਿ ਗਏ ਨੇ ਲਾਗੇ ਨਾਲ।
ਇਹ ਠਾਂ ਨਹੀਂ ਹੋਣੀ ਯਾਰ, ਇਹ ਠਾਂ ਨਹੀਂ ਆਵੇ ਹੁੰਦੀ ਹੁੰਦੀ ਗੁਰੂਆ ਜੀ। ਇਹ ਆ ਆ ਗਈ ਸੀ ਠਾਂ ਨੂੰ।
ਹੁਣ ਅਸੀਂ ਚੱਲੇ ਆ, ਸਿੰਘ ਆਪਣਾ ਆਇਆ ਵਾ ਕ- ਕਾਰਜ ਬਾਬਿਆਂ ਦਾ ਗੜਵਈ, ਤੇ ਉਹ ਆਪਾਂ ਨੂੰ ਉਡੀਕਣ ਡਿਆ ਵਾ ਬੱਸ ਸਟੈਂਡ ਤੇ ਅੰਮ੍ਰਿਤਸਰ।
ਬਾਬਿਆਂ ਨੇ ਗੱਡੀ ਮੋੜ ਲਈ ਆ।
ਫੋਨ ਉਹਦਾ ਆਇਆ, ਹੁਣ ਕਰਦੇ ਗੱਲ ਉਹਦੇ ਨਾਲ।
ਬਾਬਾ ਜੀ, ਬੱਸ ਸਟੈਂਡ ਤੋਂ ਜਾਂਦੇ ਹੋ?
ਚੱਲਾ
ਇਹ ਕਿੱਧਰ ਨੂੰ ਪੈਂਦਾ ਮਾਸ?
ਤੁਹਾਨੂੰ ਪਤਾ ਹੀ ਆ। ਇਹ ਦੋਵੇਂ ਇਕੱਠੀਆਂ ਕੱਢੀਏ,
ਕਰ ਦੋ ਦੋਨੇ ਕਦੇ ਵੱਖਰੀ ਵੱਖਰੀ ਕਰ ਦੋ।
ਵੱਖਰੀ ਲਿਆ ਓਏ।
ਸੱਜੇ ਹੱਥ ਦੀ ਐਵੇਂ ਜਾਂ ਖੱਬੇ ਦੀ?
ਯਾਰ ਖੋਗਾ
ਖੋਲ ਗਾ ਉਹ ਕੱਢ, ਉਹ ਦੂਜੀਆਂ ਦੂਜੀਆਂ। ਹਾਂ ਹਾਂ, ਆਹੋ ਆਹੋ।
ਤੇ ਦੂਜਾ ਲਿਆ ਡੱਬਾ।
ਚੱਲ ਚੱਲ, ਬੰਦ ਕਰ ਜਾ, ਬੰਦ ਕਰ ਗਈ, ਬੰਦ ਕਰ ਆਈ ਬਾਅਦ ਚ। ਵੇਖ ਲਾ ਪਹਿਲਾਂ ਕਿਹੜੀ ਆ। ਆਹੋ, ਉਹਨਾਂ ਨਹੀਂ ਸਮਝਦੇ ਵਿੰਗਾ ਨਾ ਕਰ।
ਆਹ ਫਿੱਟ ਕਰਦੇ ਇਹ ਚੋਂ।
ਰੰਗ ਆਹ ਲੱਗਾ ਰਹਿਣ ਦੇ ਤਾਂ ਕੱਪੜਾ ਆ।
ਬਾਬਾ ਜੀ, ਉਹਨਾਂ ਕੋਲ ਦਸ ਨੰਬਰ ਦੇ ਨੇ ਚਾਰ ਬੁਲਟ ਵੀ ਦੇ ਦੇ ਜੀ।
ਬਣਾ ਬਣਾ। ਦਸ ਨੰਬਰ ਦੇ ਚਾਰ ਬੁਲਟ ਆਈ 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 ਕਿਤੇ। ਦਸ ਨੰਬਰ ਦੇ ਚਾਰ ਬੁਲਟ ਦੇ ਦੇ।
ਚਾਰ ਬੁਲਟ ਦੇ ਦਸ ਨੰਬਰ ਦੇ। ਕਿੰਨੇ ਦਾ ਸੀ ਆ ਪਏ ਤੂੰ ਚੁੱਕੀ?
ਸਰੀ ਵਾਲਾ।
ਇਹ ਇਦਾਂ ਫੁੱਲਦਾ ਵਾ, ਢਿੱਡ 'ਚ ਵੀ ਇਸ ਤਰ੍ਹਾਂ ਫੁੱਲਣਾ ਵਾ ਲੋਕਾਂ ਨੇ।
ਚੱਲ ਜਾ, ਚੱਲ ਜਾ ਬਾਬਾ।
ਢਿੱਡ 'ਚ ਇਸ ਤਰ੍ਹਾਂ ਹੀ ਫੁੱਲਣਾ ਵਾ।
ਤੇ ਆਪਣੇ ਵੀ ਫੁੱਲ।
ਮੈਦਾ ਖਾਂਦੇ ਨੇ ਜਿਹੜਾ ਮੈਦਾ, ਇਹ ਢਿੱਡ 'ਚ ਇਸ ਤਰ੍ਹਾਂ ਹੀ ਆ।
ਬਣਾਉਣ ਵਾਲਾ ਹੀ ਵੇਖ ਲੈ।